Hello and welcome, my dear students. I hope that you all are doing good, ਰਾਜੇ। ਤੁਹਾਡੀ ਬੋਰਡ ਐਗਜ਼ਾਮ ਦੀ ਪ੍ਰੈਪਰੇਸ਼ਨ ਐਂਡ ਤੁਹਾਡੀ ਸਕਾਲਰਸ਼ਿਪ ਐਗਜ਼ਾਮ ਦੀ ਪ੍ਰੈਪਰੇਸ਼ਨ ਬਹੁਤ ਅੱਛੀ ਚੱਲ ਰਹੀ ਹੋਏਗੀ। ਸੋ ਰਜੇ, ਇਹਨਾਂ ਐਗਜ਼ਾਮ ਦੀ ਪ੍ਰੈਪਰੇਸ਼ਨ ਦੇ ਵਿੱਚ ਆਪਣਾ ਟੌਪਿਕ ਚੱਲ ਰਿਹਾ ਹੈ ਜੀ ਸੀਰੀਜ਼, ਜਿਹਨੂੰ ਪੰਜਾਬੀ ਭਾਸ਼ਾ ਦੇ ਵਿੱਚ ਲੜੀਆਂ ਕਹਿੰਦੇ ਨੇ। ਇਹਦੀ ਜਿਹੜੀ ਫਰਸਟ ਟਾਈਪ ਹੁੰਦੀ ਹੈ ਨੰਬਰ ਸੀਰੀਜ਼, ਆਪਾਂ ਕੰਪਲੀਟ ਕਰ ਚੁੱਕੇ ਆ ਤੇ ਆਪਣਾ ਜਿਹੜਾ ਕਨਸੈਪਟ ਹੈ Letter Series ਦਾ ਪਿਛਲੀ ਕਲਾਸ ਦੇ ਵਿੱਚ ਹੋ ਗਿਆ ਸੀ। ਬਹੁਤ ਇੰਪੋਰਟੈਂਟ ਕਲਾਸ ਹੈ, ਅਗਰ ਤੁਸੀਂ ਨਹੀਂ ਦੇਖੀ ਤਾਂ ਪਹਿਲਾਂ ਉਹ ਕਲਾਸ ਜਾ ਕੇ ਦੇਖ ਆਓ ਉੱਪਰ ਆਈ ਬਟਨ ਤੇ ਕਲਿੱਕ ਕਰਕੇ। ਅੱਜ ਦੀ ਰਜੇ ਇਸ ਕਲਾਸ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਆਪਾਂ ਇੱਕ ਕਨਸੈਪਟ ਕਰਨਾ ਹੈ ਔਰ ਬਾਕੀ ਸਾਰੇ ਜਿਹੜੇ ਤੁਹਾਡੇ P Y Q ਨੇ, P Y Q ਮਤਲਬ ਪ੍ਰੀਵੀਅਸ ਈਅਰ ਕੁਐਸਚਨ, ਸਾਰੇ ਦੇ ਸਾਰੇ ਸੋਲਵ ਕਰਨੇ ਨੇ, ਠੀਕ ਹੈ ਜੀ। ਰਾਜੇ, ਜਿਹੜਾ ਇਹ ਵਾਲਾ ਤੁਹਾਨੂੰ ਟੇਬਲ ਦਿਖ ਰਿਹਾ, this is very very important because ਇਸ ਤੋਂ ਇਲਾਵਾ ਤੁਸੀਂ ਰੀਜ਼ਨਿੰਗ ਦੇ ਸਵਾਲਾਂ ਨੂੰ ਹੱਲ ਕਰਨ ਬਾਰੇ ਸੋਚ ਵੀ ਨਹੀਂ ਸਕਦੇ। ਅਰੇ ਮੈਡਮ, ਰੀਜ਼ਨਿੰਗ ਰੀਜ਼ਨਿੰਗ ਕੀ ਹੁੰਦੀ ਹੈ ਜੀ? ਜਿਹੜੀ ਸਾਡੇ ਪੇਪਰ ਦੇ ਵਿੱਚ ਜਿਹਨੂੰ ਮੈਟ ਕਹਿ ਰਹੇ ਨੇ, ਮੈਂਟਲ ਐਬਿਲਿਟੀ ਟੈਸਟ, ਯਾਨੀ ਕਿ ਮਾਨਸਿਕ ਯੋਗਤਾ ਦਾ ਟੈਸਟ ਕਹਿ ਰਹੇ ਨੇ, ਇਹਨੂੰ ਹੀ ਆਪਾਂ ਰੀਜ਼ਨਿੰਗ ਕਹਿ ਦਿੰਨੇ ਆ ਕਿ ਆਪਾਂ ਹਰੇਕ ਚੀਜ਼ ਦੇ ਵਿੱਚ ਤਰਕ ਲਗਾਉਣੇ ਆ, ਠੀਕ ਹੈ ਜੀ। ਸੋ ਰਜੇ, ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ, ਡਾਇਰੈਕਟ ਆਪਾਂ ਕੁਐਸਚਨਸ ਤੇ ਮੂਵ ਕਰਾਂਗੇ। ਇਹ ਕੁਐਸਚਨ ਹੋ ਗਿਆ ਸੀ, ਇਹ ਵੀ ਆਪਣਾ ਹੋ ਗਿਆ ਸੀ। ਅੱਜ ਆਪਾਂ ਨੇ ਆਹ ਵਾਲਾ ਕੁਐਸਚਨ ਕਰਨਾ ਹੈ। ਸਾਨੂੰ ਕਹਿੰਦੇ ਕਿ ਪੰਜਾਬ ਨੂੰ ਇਹਨਾਂ ਨੇ ਕਿਵੇਂ ਲਿਖਿਆ ਹੋਇਆ? ਚੌਂਹਠ ਲਿਖਿਆ ਹੋਇਆ। ਤਾਂ ਕਹਿੰਦੇ ਅਸੀਂ ਹਰਿਆਣਾ ਨੂੰ ਕਿਵੇਂ ਲਿਖਾਂਗੇ, ਹਰਿਆਣਾ ਨੂੰ ਕੀ ਲਿਖਾਂਗੇ? ਉਹਦੇ ਲਈ ਸਾਨੂੰ ਪਹਿਲਾਂ ਇਹ ਪਤਾ ਕਰਨਾ ਪਏਗਾ ਕਿ ਇਹਨਾਂ ਨੇ ਪੰਜਾਬ ਨਾਲ ਇਦਾਂ ਦੀ ਕੀ ਸੈਟਿੰਗ ਕੀਤੀ ਕਿ ਪੰਜਾਬ ਦਾ ਕੋਡ ਕੀ ਬਣ ਗਿਆ? ਚੌਂਹਠ ਬਣ ਗਿਆ। ਸਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਸਿਰਫ ਤੇ ਸਿਰਫ ਇੱਕ ਚੀਜ਼ ਆਊਗੀ ਵੀ ਪਹਿਲਾਂ ਆਪਾਂ ਇਹਨਾਂ ਦੀ ਪੋਜੀਸ਼ਨ ਵੈਲਿਊ ਲਿਖ ਦਈਏ ਤੇ ਪੋਜੀਸ਼ਨ ਵੈਲਿਊ ਨੂੰ ਆਪਾਂ ਕੀ ਕਰੀਏ? ਜੋੜ ਦਈਏ, ਕਿਉਂਕਿ ਮੈਥ ਦੇ ਰਜੇ ਚਾਰ ਆਪਰੇਸ਼ਨ ਹੁੰਦੇ ਆ: ਜੋੜ ਕਰਨਾ, ਘਟਾਓ ਕਰਨਾ, ਗੁਣਾ ਕਰਨਾ ਤੇ ਭਾਗ ਕਰਨਾ। ਸਭ ਤੋਂ ਬੇਸਿਕ ਆਪਰੇਸ਼ਨ ਜੋੜ ਹੋਏਗਾ। ਅਗਰ ਪਲੱਸ ਕਰਕੇ ਨਾ ਬਣਿਆ ਤਾਂ ਫਿਰ ਆਪਾਂ ਬਾਕੀ ਦੇਖਦੇ ਆ। ਚਲੋ, ਪਹਿਲਾਂ ਆਪਾਂ ਪਲੱਸ ਕਰ ਦਿੰਦੇ ਆ ਜੀ। ਦੇਖੋ, ਸਾਨੂੰ ਪੋਜੀਸ਼ਨ ਵੈਲਿਊ ਯਾਦ ਹੈ, ਸਾਨੂੰ ਪਤਾ ਹੈ ਜੀ P ਦੀ ਵੈਲਿਊ ਕਿੰਨੀ ਹੁੰਦੀ ਹੈ। P ਦੀ ਵੈਲਿਊ ਹੁੰਦੀ ਹੈ ਜੀ ਸੋਲਾਂ, U ਦੀ ਵੈਲਿਊ ਹੁੰਦੀ ਹੈ ਜੀ ਇੱਕੀ, N ਦੀ ਵੈਲਿਊ ਕਿੰਨੀ ਹੁੰਦੀ ਹੈ ਜੀ? ਚੌਦਾਂ, J ਦੀ ਵੈਲਿਊ ਹੁੰਦੀ ਹੈ ਜੀ ਦਸ, A the value ਹੁੰਦੀ ਹੈ ਜੀ ਇੱਕ ਤੇ B ਦੀ ਵੈਲਿਊ ਕਿੰਨੀ ਹੁੰਦੀ ਹੈ? ਦੋ। ਹੁਣ ਆਪਾਂ ਇਹਨੂੰ ਕੀ ਕਰਦੇ ਆ? ਜੋੜ ਕੇ ਦੇਖਦੇ ਆ। ਹੁਣ ਜਿਹੜੇ ਬੱਚਿਆਂ ਨੂੰ ਨਹੀਂ ਪਤਾ ਚੱਲ ਰਿਹਾ ਕਿ ਆਹ ਮੈਂ ਕਿਵੇਂ ਲਿਖਿਆ, ਅਗੇਨ ਰਜੇ ਫਟਾਫਟ ਆਈ ਬਟਨ ਤੇ ਕਲਿੱਕ ਕਰਕੇ ਪਹਿਲਾਂ ਵਾਲੀ ਦੋ ਤਿੰਨ ਮਿੰਟ ਦੀ ਵੀਡੀਓ ਦੇਖ ਆਓ, ਫਿਰ ਆਹ ਵਾਲੇ ਕੁਐਸਚਨ ਤੁਹਾਡੇ ਸੋਲਵ ਹੋ ਜਾਣਗੇ। ਹਾਂਜੀ, ਇਹਨੂੰ ਜੋੜ ਦਿੰਨੇ ਆ। ਦੇਖੋ, ਆ ਛੇ ਤੇ ਚਾਰ ਕਿੰਨਾ ਹੋ ਗਿਆ? ਦਸ। ਤੇ ਜਦੋਂ ਇਹਨਾਂ ਨੂੰ ਜੋੜਾਂਗੇ, ਇੱਕ ਤੇ ਇੱਕ ਦੋ ਤੇ ਦੋ ਚਾਰ, ਔਰ ਦਸ ਤੇ ਚਾਰ ਹੋ ਗਿਆ ਚੌਦਾਂ, ਯਾਨੀ ਇੱਥੇ ਚਾਰ ਔਰ ਇੱਥੇ ਆਏਗਾ ਹਾਸਿਲ। ਜੋੜ ਕਰ ਰਹੇ ਹਾਂ, ਹੋਰ ਕੁਝ ਨਹੀਂ ਕਰ ਰਹੇ। ਫਿਰ ਇੱਥੇ ਇੱਕ ਤੇ ਇੱਕ ਦੋ, ਦੋ ਤੇ ਦੋ ਚਾਰ, ਪੰਜ, ਛੇ, ਇਹਨਾਂ ਸਾਰਿਆਂ ਨੂੰ ਜੋੜ ਕੇ ਇੱਥੇ ਕਿੰਨਾ ਆ ਗਿਆ ਜੀ? ਛੇ। ਯਾਨੀ ਕਿ ਓਵਰਆਲ ਇਨ ਸਾਰਿਆਂ ਦੀ ਪੋਜੀਸ਼ਨ ਵੈਲਿਊ ਨੂੰ ਜੋੜ ਕੇ ਸਾਨੂੰ ਕਿੰਨਾ ਮਿਲ ਗਿਆ? ਚੌਂਹਠ। ਉਹੀ ਰਜੇ ਇਹਨਾਂ ਨੇ ਕੀ ਦਿੱਤਾ ਹੋਇਆ? ਇਹਨਾਂ ਨੇ ਇਹਦਾ ਕੋਡ ਦਿੱਤਾ ਹੋਇਆ। That means ਹੁਣ ਅਸੀਂ ਹਰਿਆਣਾ ਦਾ ਕੋਡ ਪਤਾ ਕਰ ਸਕਦੇ ਹਾਂ। ਅਸੀਂ ਹਰਿਆਣਾ ਦੇ ਵਿੱਚ ਜਿਹੜੇ ਲੈਟਰਸ ਚੱਲ ਰਹੇ ਨੇ, ਉਹਨਾਂ ਦੀ ਪੋਜੀਸ਼ਨ ਵੈਲਿਊ ਲਿਖਾਂਗੇ।
H ਕਿੰਨਵੇਂ ਨੰਬਰ ਤੇ ਆਉਂਦਾ ਜੀ? ਅੱਠਵੇਂ ਨੰਬਰ ਤੇ ਆਉਂਦਾ। ਮੈਂ ਜ਼ੀਰੋ ਅੱਠ ਲਿਖ ਦਿੰਨੀ ਆ ਸੋ that ਆਪਾਂ ਐਡ ਕਰਨ ਦੇ ਵਿੱਚ ਆਸਾਨੀ ਮਿਲੇ। A ਜਿਹੜਾ ਹੈਗਾ ਪਹਿਲੇ ਨੰਬਰ ਤੇ ਆਉਂਦਾ, ਇਸ ਲਈ ਆਪਾਂ ਇਹਨੂੰ ਜ਼ੀਰੋ ਇੱਕ ਲਿਖ ਦਿੰਦੇ ਆ। R ਜਿਹੜੀ ਹੈਗੀ ਆ ਅਠਾਰਵੇਂ ਨੰਬਰ ਤੇ ਆਉਂਦੀ ਹੈ, ਇਸ ਲਈ ਅਠਾਰਾਂ ਲਿਖਤਾ। Y ਜਿਹੜੀ ਹੈਗੀ ਆ ਪੱਚੀਵੇਂ ਨੰਬਰ ਤੇ। E ਜੋਤੀ ਤੋਂ ਯਾਦ ਕੀਤਾ ਸੀ ਨਾ, ਆਹ ਵਾਲੀ ਟ੍ਰਿਕ ਕਰਾਈ ਸੀ, ਯਾਦ ਹੈ? ਪੰਜ ਦਾ ਟੇਬਲ, ਤਾਂ ਜਿਹੜਾ Y ਹੈ ਉਹ ਕਿੰਨਵੇਂ ਤੇ ਆ ਜਾਂਦਾ ਹੈ? ਪੱਚੀ ਤੇ। A the value again ਇੱਕ, N ਜਿਹੜਾ ਹੈਗਾ ਚੌਦਾਂ ਔਰ A ਜਿਹੜਾ ਹੈਗਾ ਦੁਬਾਰਾ ਕਿੰਨਾ? ਇੱਕ। ਹੁਣ ਰਜੇ ਆਪਾਂ ਇਹਨੂੰ ਜੋੜਾਂਗੇ। ਦੇਖੋ, ਅੱਠ ਤੇ ਇੱਕ ਕਿੰਨਾ ਹੋ ਗਿਆ? ਨੌ। ਨੌ ਤੇ ਅੱਠ ਕਰਾਂਗੇ ਤਾਂ ਸਾਡੇ ਕੋਲੇ ਕਿੰਨਾ ਹੋ ਗਿਆ ਰਜੇ? ਸਤਾਰਾਂ। ਸਤਾਰਾਂ ਤੇ ਪੰਜ ਰਜੇ ਸਾਡੇ ਕੋਲੇ ਬਾਈ, ਤੇ ਬਾਈ ਤੇ ਜਿਹੜਾ ਅੱਗੇ ਫਿਰ ਉਹਨੂੰ ਜੋੜ ਕੇ ਸਾਡੇ ਕੋਲੇ, ਸਾਰੇ ਨੂੰ ਜੋੜ ਕੇ ਸਾਡੇ ਕੋਲੇ ਕਿੰਨਾ ਆ ਗਿਆ ਰਜੇ? ਅਠਾਈ ਆ ਗਿਆ। ਤਾਂ ਇੱਥੇ ਦੋ ਹਾਸਲ ਚਲਿਆ ਗਿਆ, ਇੱਥੇ ਰਜੇ ਸਾਡੇ ਕੋਲ ਅੱਠ ਬਚ ਗਿਆ। ਹੁਣ ਦੇਖੋ, ਸਾਰੀਆਂ ਹੀ ਆਪਸ਼ਨਾਂ ਦੇ ਵਿੱਚ ਸਾਡੇ ਕੋਲੇ ਜਿਹੜਾ ਇਹ ਵਾਲਾ ਅੰਕ ਹੈ ਇੱਧਰਲੀ ਸਾਈਡ ਅੱਠ ਮਿਲ ਰਿਹਾ। That means ਅਸੀਂ ਕੋਈ ਵੀ ਆਪਸ਼ਨ ਜਿਹੜੀ ਹੈਗੀ ਹੈ ਖਤਮ ਨਹੀਂ ਕਰ ਸਕਦੇ, ਸਾਨੂੰ ਸਾਰਾ ਸੋਲਵ ਕਰਨਾ ਹੀ ਪਏਗਾ। ਇਹਨੂੰ ਅੱਗੇ ਸੋਲਵ ਕੀਤਾ, ਦੋ ਤੇ ਇੱਕ ਤਿੰਨ, ਤਿੰਨ ਤੇ ਦੋ ਪੰਜ, ਪੰਜ ਤੇ ਇੱਕ ਛੇ, ਯਾਨੀ ਕਿ ਇੱਥੇ ਸਾਡੇ ਕੋਲੇ ਕਿੰਨਾ ਆ ਗਿਆ ਰਜੇ? ਅਠਾਹਠ। ਆਪਸ਼ਨ ਨੰਬਰ ਤਿੰਨ ਦੇ ਵਿੱਚ ਸਾਨੂੰ ਅਠਾਹਠ ਦਿੱਤਾ ਹੋਇਆ, ਯਾਨੀ ਕਿ ਹਰਿਆਣਾ ਦਾ ਕੋਡ ਕਿੰਨਾ ਆ ਗਿਆ ਰਜੇ? ਅਠਾਹਠ ਆ ਗਿਆ। ਕਲੀਅਰ ਹੈ ਜੀ? ਯਾਨੀ ਹੁਣ ਮੰਨ ਲਓ ਸਾਨੂੰ ਕੋਈ ਇਹ ਪੁੱਛੇ ਕਿ ਜਿਹੜਾ ਚੰਡੀਗੜ੍ਹ ਹੈ, ਚੰਡੀਗੜ੍ਹ ਕਿਹੜੀਆਂ ਦੋ ਸਟੇਟਸ ਦੀ ਰਾਜਧਾਨੀ ਹੈ, ਤਾਂ ਅਸੀਂ ਉਹਦਾ ਆਨਸਰ ਕੀ ਦਵਾਂਗੇ? ਚੁਰੰਜਾ ਐਂਡ ਅਠਾਹਠ, ਕਿਉਂਕਿ ਜਿਹੜਾ ਚੰਡੀਗੜ੍ਹ ਹੈ ਰਜੇ ਉਹ ਪੰਜਾਬ ਦੀ ਕੈਪੀਟਲ ਵੀ ਹੈ ਤੇ ਜਿਹੜਾ ਹਰਿਆਣਾ ਦੀ ਕੈਪੀਟਲ ਵੀ ਹੈ। ਠੀਕ ਹੈ? ਸੋ ਇਸ ਤਰੀਕੇ ਨਾਲ ਇਹ ਤਾਂ ਚਲੋ ਮੈਂ ਤੁਹਾਨੂੰ ਐਕਸਪਲੇਨ ਕਰਨ ਲਈ ਸਮਝਾਤਾ, ਬਟ ਇਸ ਤਰੀਕੇ ਨਾਲ ਆਪਾਂ ਇਹਦਾ ਆਨਸਰ ਜਿਹੜਾ ਹੈਗਾ ਫਾਈਂਡ ਆਊਟ ਕਰ ਲਾਂਗੇ। ਕਲੀਅਰ ਹੈ ਜੀ? Okay, move to the next question ਬੇਟਾ। ਕਹਿੰਦੇ ਇੱਕ ਦੋ ਤਿੰਨ ਚਾਰ ਪੰਜ ਛੇ ਨੂੰ ਇਹਨਾਂ ਨੇ ਚਾਰ ਲਿਖਿਆ, ਤਾਂ ਕਹਿੰਦੇ ਦੋ ਛੇ ਤਿੰਨ ਚਾਰ ਨੂੰ ਅਸੀਂ ਕੀ ਲਿਖਾਂਗੇ? ਦੇਖੋ, ਮੈਂ ਤੁਹਾਨੂੰ ਇੰਨੀ ਪੋਜੀਸ਼ਨ ਵੈਲਿਊ ਕਰਵਾ ਦਿੱਤੀ ਹੈ ਕਿ ਸਾਡਾ ਦਿਮਾਗ ਨਾ ਚਾਹੁੰਦੇ ਹੋਏ ਵੀ ਇੱਕ ਵਾਰ ਪੋਜੀਸ਼ਨ ਵੈਲਿਊ ਕੰਨੀ ਭੱਜੂਗਾ। ਲੇਕਿਨ ਮੇਰੀ ਇੱਕ ਗੱਲ ਹਮੇਸ਼ਾ ਧਿਆਨ ਰੱਖਿਓ ਕਿ ਜ਼ਰੂਰੀ ਨਹੀਂ ਹਰੇਕ ਸਵਾਲ ਪੋਜੀਸ਼ਨ ਵੈਲਿਊ ਤੇ ਆਵੇ। ਦੇਖੋ, ਅਗਰ ਆਪਾਂ ਸੌ ਪਰਸੈਂਟ ਦੇ ਵਿੱਚੋਂ ਲੈ ਕੇ ਚੱਲ ਰਹੇ ਹਾਂ ਤਾਂ ਨੋ ਡਾਊਟ ਪਚਾਨਵੇਂ ਪਰਸੈਂਟ ਸਵਾਲ ਪੋਜੀਸ਼ਨ ਵੈਲਿਊ ਤੇ ਹੀ ਬਣਨਗੇ, ਲੇਕਿਨ ਪੰਜ ਪਰਸੈਂਟ ਸਵਾਲ ਇਦਾਂ ਦੇ ਹੋਣਗੇ ਜਿਨ੍ਹਾਂ ਦਾ ਇੰਗਲਿਸ਼ ਦੇ ਜਿਹੜੇ ਲੈਟਰਸ ਨੇ ਉਹਨਾਂ ਦੀ ਪੋਜੀਸ਼ਨ ਵੈਲਿਊ ਨਾਲ ਕੋਈ ਲੈਣਾ ਦੇਣਾ ਨਹੀਂ ਹੋਊਗਾ। ਇਹ ਸਵਾਲ ਉਹਦੇ ਵਿੱਚੋਂ ਇੱਕ ਹੈ। ਪਰ ਤੁਸੀਂ ਕਹੋਗੇ ਫਿਰ ਮੈਮ ਅਸੀਂ ਇਹਦੀ ਪਹਿਚਾਣ ਕਿਵੇਂ ਕਰਾਂਗੇ? ਬਹੁਤ ਸੌਖਾ ਹੈ ਜੀ ਪਹਿਚਾਣ ਕਰਨਾ। ਦੇਖੋ, ਇਹਨਾਂ ਨੇ ਜਿਹੜਾ ਆਹ ਦੋ ਛੇ ਤਿੰਨ ਚਾਰ ਕੋਡ ਦਿੱਤਾ ਹੋਇਆ, ਇਹ ਸਾਨੂੰ ਇੱਧਰ ਵੀ ਦਿਖ ਰਿਹਾ। ਲਾਈਕ ਆ ਦੇਖੋ, ਆ ਦੋ ਹੈ, ਆ ਛੇ ਹੈ, ਆ ਤਿੰਨ ਹੈ, ਆ ਚਾਰ ਹੈ। ਇਹ ਇਹਦੀ ਬੇਸਿਕ ਨਿਸ਼ਾਨੀ ਹੁੰਦੀ ਹੈ ਕਿ ਜਿਹੜੀ ਚੀਜ਼ ਸਾਨੂੰ ਪਤਾ ਕਰਨ ਨੂੰ ਕਹੀ ਆ ਉਹ ਆਲਰੇਡੀ ਗਿਵਨ ਹੁੰਦੀ ਆ। ਜਿਵੇਂ ਇਹਨਾਂ ਨੇ ਕੀ ਕੀਤਾ, ਜਿਵੇਂ ਇੱਥੇ ਪਹਿਲਾਂ ਇੱਕ ਹੈ, ਇੱਧਰਲੀ ਸਾਈਡ ਕੌਣ ਹੈ? C ਹੈ। ਇਹਦਾ ਮਤਲਬ ਇਹਨਾਂ ਨੇ ਇੱਕ ਨੂੰ ਕਿਹਦੇ ਨਾਲ ਕੋਡ ਕੀਤਾ? C ਨਾਲ। ਦੋ ਦੀ ਕੋਡਿੰਗ ਇਹਨਾਂ ਨੇ ਕੀ ਕੀਤੀ ਹੈ? ਇੱਥੇ ਦੂਸਰੇ ਨੰਬਰ ਤੇ ਕੌਣ ਹੈ ਜੀ? H ਹੈ। ਫਿਰ ਤੀਸਰੇ ਨੰਬਰ ਤੇ ਕੌਣ ਹੈ ਜੀ? A ਹੈ। ਫਿਰ ਫੋਰਥ ਇਧਰੋਂ ਚੌਥੇ ਨੰਬਰ ਤੇ ਕੌਣ ਹੈ ਜੀ? R। ਫਿਰ ਇਧਰੋਂ ਪੰਜਵੇਂ ਨੰਬਰ ਤੇ ਕੌਣ ਹੈ ਜੀ? G।
ਫਿਰ ਇਧਰੋਂ ਕੋਡ ਚੱਕਿਆ ਛੇ ਔਰ ਇਧਰੋਂ ਕੌਣ ਹੈ ਜੀ? E। ਇਹਦਾ ਮਤਲਬ ਰਜੇ ਇੱਥੇ ਜਿਹੜੀ ਇਹਨਾਂ ਨੇ ਕੋਡਿੰਗ ਕੀਤੀ ਹੈ, ਇਹਨਾਂ ਨੇ ਆਪਣੇ ਅਕੋਰਡਿੰਗ ਕੀਤੀ ਆ ਕਿ C ਨੂੰ ਇਹ ਇੱਕ ਕਹਿ ਰਹੇ ਨੇ, H ਨੂੰ ਦੋ ਕਹਿ ਰਹੇ ਨੇ, A ਨੂੰ ਤਿੰਨ ਕਹਿ ਰਹੇ ਨੇ। ਇੱਥੇ ਇਸ ਸਵਾਲ ਦਾ ਪੋਜੀਸ਼ਨ ਵੈਲਿਊ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤਾਂ ਸਾਨੂੰ ਕੀ ਕਿਹਾ ਇਹਨਾਂ ਨੇ? ਕਹਿੰਦੇ ਦੋ, ਆਹ ਸੀਗਾ ਦੋ, ਫਿਰ ਉਸ ਤੋਂ ਬਾਅਦ ਛੇ, ਇੱਥੇ ਆਪਾਂ ਸਾਈਡ ਤੇ ਲਿਖ ਲੈਂਦੇ ਹਾਂ। ਦੇਖੋ, ਦੋ ਦੀ ਕੋਡਿੰਗ ਕੀ ਹੈ? H। ਛੇ ਛੇ ਦਾ ਜਿਹੜਾ ਕੋਡ ਹੈ ਕੌਣ ਹੈ? E ਹੈ। ਤਿੰਨ ਦਾ ਕੋਡ ਕੌਣ ਹੈ ਜੀ? A। ਤੇ ਜਿਹੜਾ ਚਾਰ ਹੈ ਉਹਦਾ ਕੋਡ ਕੌਣ ਹੈ ਜੀ? R। ਕੀ ਬਣ ਗਿਆ? Here. ਯਾਨੀ ਕਿ ਸਾਡਾ ਰਾਈਟ ਆਨਸਰ ਕੀ ਆਏਗਾ? Option number one, that is here ਆਏਗਾ। ਕਲੀਅਰ ਹੈ ਰਾਜੇ? Here or here, whatever you want to pronunciate, ਤੁਸੀਂ ਉਹ ਕਰ ਸਕਦੇ ਹੋ। ਸੋ ਇਹਦਾ ਰਾਈਟ ਆਨਸਰ ਕੀ ਆਏਗਾ ਰਾਜੇ? Here ਆਏਗਾ। ਠੀਕ ਹੈ ਜੀ। ਸੋ ਇਸ ਲਈ ਸਵਾਲ ਜਿਹੜੇ ਹੈਗੇ ਨੇ ਪੋਜੀਸ਼ਨ ਵੈਲਿਊ ਮਗਰ ਹੀ ਭੱਜ ਕੇ ਨਹੀਂ ਕਰਨੇ। ਕਈ ਕਈ ਇਸ ਤਰੀਕੇ ਨਾਲ ਬਹੁਤ ਹੀ ਆਸਾਨ ਸਵਾਲ ਹੁੰਦੇ ਆ। ਹੁਣ ਕਈ ਵਾਰੀ ਬੱਚੇ ਇੱਥੇ ਹਨਾ ਪੋਜੀਸ਼ਨ ਵੈਲਿਊ ਲੱਭਣ ਲੱਗ ਜਾਣਗੇ। ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਕਿ ਫਰਸਟ ਅਟੈਂਪਟ ਦੇ ਵਿੱਚ ਹੀ ਆਪਣਾ ਸਵਾਲ ਹੱਲ ਹੋ ਜੇ। ਹੋ ਸਕਦਾ ਹੈ ਦੂਜੀ ਟ੍ਰਿਕ ਸਹੀ ਲੱਗ ਜੇ, ਹੋ ਸਕਦਾ ਹੈ ਤੀਸਰਾ ਜਿਹੜਾ ਕਨਸੈਪਟ ਹੈ ਸਹੀ ਲੱਗ ਜੇ। ਸੋ ਦੋ ਤਿੰਨ ਵਾਰ ਟਰਾਈ ਕਰਨਾ, ਬਟ ਅਗਰ ਉਲਝ ਜੇ ਸਵਾਲ ਤਾਂ ਫਿਰ ਉਹਨੂੰ ਛੱਡ ਕੇ ਅਗਲੇ ਕੁਐਸਚਨ ਤੇ ਮੂਵ ਕਰਨਾ ਹੁੰਦਾ ਹੈ। ਠੀਕ ਹੈ ਜੀ, ਓਕੇ। ਹੁਣ ਰਜੇ ਕੁਐਸਚਨ ਇੰਪੋਰਟੈਂਟ ਹੈ। ਤੁਹਾਨੂੰ ਚਾਰ ਆਪਸ਼ਨਾਂ ਦਿੱਤੀਆਂ ਨੇ ਬੇਟਾ। ਚਾਰ ਆਪਸ਼ਨਾਂ ਦੇ ਵਿੱਚੋਂ ਤਿੰਨ ਆਪਸ਼ਨਾਂ ਸੇਮ ਨੇ ਪਰ ਇੱਕ ਆਪਸ਼ਨ ਅਲੱਗ ਹੈ। ਉਹ ਇੱਕ ਆਪਸ਼ਨ ਪਤਾ ਕਰਨੀ ਹੈ, ਯਾਨੀ ਇਹਨੂੰ ਕਹਿ ਲਓ ਔਡ ਵਨ ਆਊਟ। ਇੱਕ ਆਪਸ਼ਨ ਜਿਹੜੀ ਹੈਗੀ ਆ ਵੱਖਰੀ ਹੈ, ਉਹਦਾ ਆਨਸਰ ਆਪਾਂ ਦੱਸਣਾ ਹੈ। ਹੁਣ ਦੇਖੋ, ਉਹੀ ਚੀਜ਼ ਹੈ, ਆਪਾਂ ਨੰਬਰਿੰਗ ਨਾਲ ਹੀ ਸੋਲਵ ਕਰਾਂਗੇ because ਇੱਥੇ ਤਾਂ ਸਾਨੂੰ ਕੋਈ ਹੋਰ ਕਨਸੈਪਟ ਮਿਲੇਗਾ ਹੀ ਨਹੀਂ, ਕਿਉਂਕਿ ਨੰਬਰਿੰਗ ਇਹਨਾਂ ਨੇ ਖੁਦ ਨਹੀਂ ਕੀਤੀ ਹੋਈ, ਜਿਵੇਂ ਇਹਦੇ ਵਿੱਚ ਇਹਨਾਂ ਨੇ ਸਾਰਾ ਕੁਝ ਖੁਦ ਲਿਖਿਆ ਹੋਇਆ ਸੀ। ਦੇਖੋ, B ਕਿੰਨਵੇਂ ਨੰਬਰ ਤੇ ਆਉਂਦਾ? ਦੇਖੋ, B ਦੀ ਨੰਬਰਿੰਗ ਹੈਗੀ ਆ ਦੋ, C ਦੀ ਹੈਗੀ ਆ ਤਿੰਨ ਤੇ D ਦੀ ਨੰਬਰਿੰਗ ਕਿੰਨੀ ਹੈ ਜੀ? ਚਾਰ। ਠੀਕ ਹੈ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ, N ਦੀ ਨੰਬਰਿੰਗ ਹੈਗੀ ਆ ਚੌਦਾਂ, P ਦੀ ਨੰਬਰਿੰਗ ਹੈਗੀ ਆ P Q ਸੋਲਾਂ, R ਦੀ ਨੰਬਰਿੰਗ ਹੈਗੀ ਆ ਅਠਾਰਾਂ। ਮੈਨੂੰ ਤੁਹਾਡੇ ਨਾਲ ਸਾਰੀ ਨੰਬਰਿੰਗ ਯਾਦ ਹੈ, ਮੈਂ ਬਿਲਕੁਲ ਕਿਤੋਂ ਦੇਖ ਕੇ ਨਹੀਂ ਲਿਖ ਰਹੀ। ਹੋ ਸਕਦਾ ਹੈ ਕਿ ਕਈ ਵਾਰੀ ਦੇਖੋ ਜਿਵੇਂ ਮੈਂ P Q ਕਰਕੇ ਕਰਦੀ ਹਾਂ, ਸੋ ਇਸ ਤਰੀਕੇ ਨਾਲ ਤੁਸੀਂ ਵੀ ਇਸ ਤਰੀਕੇ ਨਾਲ ਤੁਹਾਡੇ ਯਾਦ ਹੋ ਜਾਣਗੀਆਂ। ਠੀਕ ਹੈ। K ਦੀ ਨੰਬਰਿੰਗ ਹੋਗੀ ਜੀ ਗਿਆਰਾਂ, L lion ਬਾਰਾਂ ਔਰ M ਤੇਰਾਂ। ਠੀਕ ਹੈ ਜੀ। ਉਸ ਤੋਂ ਬਾਅਦ ਹੋਰ ਕਲਰ ਲੈ ਲੈਂਦੇ ਆ, give me a second. H the numbering ਹੋਗੀ ਰਜੇ ਅੱਠ, G ਦੀ ਨੰਬਰਿੰਗ ਸੱਤ ਤੇ F ਦੀ ਹੋਗੀ ਛੇ। ਹੁਣ ਦੇਖੋ ਰਜੇ, ਇਸ ਸਵਾਲ ਦੇ ਵਿੱਚ ਕੀ ਹੋ ਰਿਹਾ? ਦੇਖੋ, ਦੋ ਤੋਂ ਤਿੰਨ, ਤਿੰਨ ਤੋਂ ਚਾਰ, ਯਾਨੀ ਕਿ ਵੱਧਦਾ ਕ੍ਰਮ ਹੈ। ਇੱਥੇ ਦੇਖੋ ਕੀ ਹੈ, ਚੌਦਾਂ ਤੋਂ ਬਾਅਦ ਸੋਲਾਂ ਜਾ ਰਿਹਾ, ਸੋਲਾਂ ਤੋਂ ਬਾਅਦ ਅਠਾਰਾਂ ਜਾ ਰਿਹਾ, ਯਾਨੀ ਇੱਥੇ ਵੀ ਕੀ ਹੈ? ਵੱਧਦਾ ਕ੍ਰਮ ਹੈ। ਇੱਥੇ ਗਿਆਰਾਂ ਤੋਂ ਬਾਰਾਂ ਤੇ ਬਾਰਾਂ ਤੋਂ ਤੇਰਾਂ ਜਾ ਰਿਹਾ, ਯਾਨੀ ਇੱਥੇ ਵੀ ਕੀ ਹੈ? ਵੱਧਦਾ ਕ੍ਰਮ ਹੈ। ਲੇਕਿਨ ਇੱਥੇ ਪਹਿਲਾਂ ਅੱਠ ਤੋਂ ਸੱਤ ਜਾ ਰਹੇ ਨੇ, ਫਿਰ ਸੱਤ ਤੋਂ ਛੇ, ਯਾਨੀ ਕਿ ਕੀ ਹੋ ਰਹੇ ਨੇ? ਘਟ ਰਹੇ ਨੇ, ਯਾਨੀ ਕਿ ਇਹ ਘਟਦਾ ਕ੍ਰਮ ਹੈ, ਯਾਨੀ ਕਿ ਸਭ ਤੋਂ ਵੱਖਰੀ ਇਹੀ ਆਪਸ਼ਨ ਹੈ, ਤਾਂ ਕਰਕੇ ਇਹ ਸਾਡਾ ਆਨਸਰ ਆਏਗਾ। ਲੇਕਿਨ ਇੱਥੇ ਇੱਕ ਕਨਸੈਪਟ ਹੋਰ ਵੀ ਲੱਗਦਾ ਹੈ। ਉਹ ਕਨਸੈਪਟ ਕੀ ਹੈ? ਉਹ ਕਨਸੈਪਟ ਰਜੇ ਕੁਝ ਇਸ ਤਰੀਕੇ ਨਾਲ ਹੈ ਕਿ ਦੇਖੋ, ਇੱਥੇ ਜਿਹੜਾ ਫਰਕ ਹੈ ਇੱਕ ਦਾ, ਤਿੰਨ ਤੋਂ ਚਾਰ ਤੱਕ ਵੀ ਜਿਹੜਾ ਫਰਕ ਹੈ ਉਹ ਇੱਕ ਦਾ।
ਚੌਦਾਂ ਤੋਂ ਸੋਲਾਂ ਤੱਕ ਜਾਣ ਦੇ ਲਈ ਦੋ ਦਾ ਫਰਕ ਹੈ, ਠੀਕ ਹੈ। ਸੋਲਾਂ ਤੋਂ ਅਠਾਰਾਂ ਤੱਕ ਜਾਣ ਦੇ ਲਈ ਦੋ ਦਾ ਫਰਕ ਹੈ। ਫਿਰ ਗਿਆਰਾਂ ਤੋਂ ਬਾਰਾਂ ਤੱਕ ਜਾਣ ਦੇ ਲਈ ਇੱਕ ਦਾ ਫਰਕ ਹੈ, ਬਾਰਾਂ ਤੋਂ ਤੇਰਾਂ ਤੱਕ ਜਾਣ ਦੇ ਲਈ ਇੱਕ ਦਾ ਫਰਕ ਹੈ। ਅੱਗੇ ਅੱਠ ਤੋਂ ਸੱਤ ਤੱਕ ਜਾਣ ਦੇ ਲਈ ਇੱਕ ਦਾ ਫਰਕ ਹੈ, ਸੱਤ ਤੋਂ ਛੇ ਤੱਕ ਜਾਣ ਦੇ ਲਈ ਇੱਕ ਦਾ ਫਰਕ ਹੈ। ਤੇ ਜੇ ਆਪਾਂ ਇਸ ਸਵਾਲ ਦੇ ਮੁਤਾਬਿਕ ਚੱਲਾਂਗੇ ਤਾਂ ਸਾਡਾ ਜਿਹੜਾ ਔਡ ਵਨ ਆਊਟ ਬਣੇਗਾ, ਯਾਨੀ ਆਪਾਂ ਕਹਿ ਲਈਏ ਕਿ ਗਲਤ ਆਪਸ਼ਨ ਕਿਹੜੀ ਫਿੱਟ ਹੋਈ ਹੋਈ ਹੈ, ਤਾਂ ਉਹਦੇ ਅਕੋਰਡਿੰਗ ਸੈਕਿੰਡ ਆਨਸਰ ਬਣੇਗਾ, because ਇਹਦੇ ਵਿੱਚ ਦੋ ਦੋ ਦਾ ਫਰਕ ਹੈ। ਤਾਂ ਜੇ ਇਦਾਂ ਦੇ ਕੁਐਸਚਨ ਹੁੰਦੇ ਆ ਜਿੱਥੇ ਕੀ ਹੋ ਜਾਂਦੀ ਹੈ, ਕੰਟਰਾਡਿਕਸ਼ਨ ਕ੍ਰੀਏਟ ਹੋ ਜਾਂਦੀ ਹੈ। ਸੋ ਇਦਾਂ ਦੇ ਸਵਾਲਾਂ ਦੇ ਵਿੱਚ ਰਜੇ ਕੀ ਹੁੰਦਾ, ਜਦੋਂ ਉਹ ਕਹਿੰਦੇ ਨੇ ਕਿ ਤੁਹਾਨੂੰ ਅਸੀਂ ਆਨਸਰ ਕੀ ਦੇ ਰਹੇ ਹਾਂ, ਅਗਰ ਤੁਹਾਨੂੰ ਕੋਈ ਆਬਜੈਕਸ਼ਨ ਹੈ ਤਾਂ ਤੁਸੀਂ ਆਬਜੈਕਸ਼ਨ ਲਾ ਕੇ ਭੇਜ ਸਕਦੇ ਹੋ। ਤਾਂ ਇਦਾਂ ਦੇ ਕੁਐਸਚਨ ਤੇ ਮੇਰੇ ਹਿਸਾਬ ਨਾਲ ਤਾਂ ਆਬਜੈਕਸ਼ਨ ਬਣਦੀ ਹੈ, because ਕਈ ਬੱਚੇ ਜਿਹੜੇ ਹੈਗੇ ਨੇ ਇੱਕ ਇੱਕ ਵਾਲੇ ਕਨਸੈਪਟ ਨਾਲ ਆਨਸਰ ਲਾ ਸਕਦੇ ਆ, ਕਈ ਬੱਚੇ ਦੋ ਦੋ ਇਹ ਵਾਲੇ ਕਨਸੈਪਟ ਨਾਲ ਜਾ ਸਕਦੇ ਨੇ, ਕਈ ਵਾਰ ਅਸੈਂਡਿੰਗ ਡਿਸੈਂਡਿੰਗ ਨਾਲ ਵੀ ਜਾ ਸਕਦੇ ਨੇ। ਸੋ ਇਸ ਤਰੀਕੇ ਦੇ ਕੇਸਿਸ ਦੇ ਵਿੱਚ ਆਪਾਂ ਪ੍ਰਾਇਓਰਿਟਾਈਜ਼ ਨਹੀਂ ਕਰ ਸਕਦੇ ਵੀ ਕਿਹੜਾ ਪੈਟਰਨ ਲੈ ਕੇ ਚੱਲਣਗੇ, ਠੀਕ ਹੈ। ਸੋ ਇਸ ਤਰੀਕੇ ਦੇ ਸਵਾਲਾਂ ਦੇ ਵਿੱਚ ਗ੍ਰੇਸ ਮਾਰਕ ਮਿਲ ਜਾਂਦੇ ਆ, ਬਟ ਇਹਦੇ ਵਿੱਚ ਮੇਰੇ ਹਿਸਾਬ ਨਾਲ ਅਸੈਂਡਿੰਗ ਵਾਲਾ ਵੀ ਲੱਗ ਸਕਦਾ ਔਰ ਵਨ ਵਨ ਵਾਲਾ ਵੀ ਲੱਗ ਸਕਦਾ ਹੈ। ਸੋ ਇਹ ਦੇਖਦੇ ਹਾਂ ਕਿ ਅਗਰ ਤੁਹਾਨੂੰ ਸਵਾਲ ਆਉਂਦਾ ਹੈ ਤਾਂ ਤੁਸੀਂ ਜਿਵੇਂ ਤੁਹਾਨੂੰ ਸਹੀ ਲੱਗਿਆ ਉਸ ਮੁਤਾਬਿਕ ਕਰਿਆ ਆਇਓ, ਅਦਰਵਾਈਜ਼ ਜੇ ਆ ਗਿਆ ਤਾਂ ਆਪਾਂ ਗ੍ਰੇਸ ਮਾਰਕ ਦੀ ਡਿਮਾਂਡ ਜ਼ਰੂਰ ਕਰਾਂਗੇ ਉਹਨਾਂ ਤੋਂ। ਚਲੋ ਜੀ, ਹੁਣ ਆਹ ਵਾਲਾ ਕੁਐਸਚਨ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਇਹਦੇ ਲਈ ਰਜੇ ਸਾਨੂੰ ਸਮਝਣਾ ਪਏਗਾ ਇੱਕ ਕਨਸੈਪਟ। ਦੇਖੋ ਜੀ ਧਿਆਨ ਨਾਲ। ਓਕੇ, ਦੇਖੋ ਜੀ ਰਜੇ, ਥੋੜਾ ਕਲਰ ਚੇਂਜ ਕਰ ਲਈਏ ਆਪਾਂ। ਓਕੇ, ਦੇਖੋ ਰਜੇ, ਇੱਕ ਕਨਸੈਪਟ ਬਹੁਤ ਇੰਪੋਰਟੈਂਟ ਹੈ। ਜਿਵੇਂ ਦੇਖੋ, ਆਹ A ਸਭ ਤੋਂ ਪਹਿਲਾਂ ਆਂਦਾ ਹੈ ਤੇ Z ਸਭ ਤੋਂ ਅਖੀਰ ਤੇ ਆਂਦਾ ਹੈ। ਇਹਨਾਂ ਨੂੰ ਨਾ ਜੋੜਾ ਬਣਾ ਦਿੰਦੇ ਨੇ A ਤੇ Z ਇਸ ਤਰੀਕੇ ਨਾਲ। ਫਿਰ ਇਧਰੋਂ ਯਾਨੀ ਮੂਹਰਿਓਂ ਦੂਜੇ ਨੰਬਰ ਤੇ B ਹੈ ਤੇ ਪਿੱਛਿਓਂ ਦੂਜੇ ਨੰਬਰ ਤੇ Y ਹੈ, ਤਾਂ ਇਹਨੂੰ ਇਸ ਤਰੀਕੇ ਨਾਲ ਜੋੜਾ ਬਣਾ ਦਿੰਦੇ ਨੇ B ਤੇ Y ਦਾ। ਫਿਰ ਅੱਗੇ ਮੂਹਰਿਓਂ ਤੀਜੇ ਨੰਬਰ ਤੇ C ਹੈ, ਪਿੱਛਿਓਂ ਤੀਜੇ ਨੰਬਰ ਤੇ X ਹੈ, ਤਾਂ ਇਹਦਾ ਜੋੜਾ ਬਣਾ ਦਿੰਦੇ ਨੇ C ਤੇ X ਦਾ। ਸਵਾਲ ਬਹੁਤ ਆਉਂਦਾ ਇਹਦੇ ਤੇ, ਧਿਆਨ ਨਾਲ ਸਮਝੋ ਮੈਂ ਕੀ ਕਹਿ ਰਹੀ ਹਾਂ। ਫਿਰ A B C ਨੂੰ ਜਦੋਂ ਅੱਗਿਓਂ ਪੜ੍ਹੀਏ ਤਾਂ ਚੌਥੇ ਨੰਬਰ ਤੇ D ਹੈ, ਤੇ ਮਤਲਬ ਅਗਰ ਪਿੱਛੋਂ ਪੜ੍ਹਨਾ ਸ਼ੁਰੂ ਕਰੀਏ ਤਾਂ ਚੌਥੇ ਨੰਬਰ ਤੇ ਕੌਣ ਹੈ ਜੀ? W, ਯਾਨੀ ਕਿ D ਦੇ ਨਾਲ ਕਿਹਦੀ ਜੋੜੀ ਬਣਦੀ ਹੈ? W ਦੀ। ਫਿਰ ਪੰਜਵੇਂ ਨੰਬਰ ਤੇ ਸਟਾਰਟਿੰਗ ਤੋਂ ਤਾਂ E ਹੈ ਤੇ ਪਿੱਛੋਂ ਕੌਣ ਹੈ ਜੀ? V ਹੈ। ਇਸ ਤਰੀਕੇ ਨਾਲ E ਦੇ ਨਾਲ ਕੌਣ ਹੈ? V ਹੈ। ਹੁਣ ਮੈਂ ਤੁਹਾਨੂੰ ਇੱਥੇ ਸਾਰੇ ਲਿਖ ਦਿੰਦੀ ਹਾਂ, ਤੁਸੀਂ ਇੱਕ ਵਾਰ ਜ਼ਰੂਰ ਚੈੱਕ ਕਰ ਲਿਆ। F ਦੇ ਨਾਲ U, G ਦੇ ਨਾਲ T ਦੀ ਜਿਹੜੀ ਹੈਗੀ ਹੈ ਮੈਪਿੰਗ ਹੁੰਦੀ ਹੈ, H ਦੇ ਨਾਲ S, I ਦੇ ਨਾਲ R, ਠੀਕ ਹੈ, I ਦੇ ਨਾਲ R, ਬਾਕੀ ਇਧਰਲੀ ਸਾਈਡ ਲਿਖ ਦਿੰਨੀ ਆ, J ਦੇ ਨਾਲ Q, K ਦੇ ਨਾਲ P, L ਦੇ ਨਾਲ O, ਤੇ M ਦੇ ਨਾਲ ਪੁੱਤਰ M N, ਠੀਕ ਹੈ। ਇਹ ਸਾਰੇ ਕੀ ਨੇ? ਯਾਨੀ ਸੇਮ ਪੋਜੀਸ਼ਨ ਹੈ ਸਟਾਰਟਿੰਗ ਤੇ ਐਂਡ ਤੋਂ। ਯਾਨੀ ਦੇਖੋ, ਆਹ A ਜਿਹੜਾ ਹੈਗਾ ਸਟਾਰਟਿੰਗ 'ਚ ਪਹਿਲੇ ਨੰਬਰ ਤੇ ਆਉਂਦਾ, Z ਪਿਛਲੇ ਪਾਸਿਓਂ ਪਹਿਲੇ ਨੰਬਰ ਤੇ ਆਉਂਦਾ। ਇਸ ਤਰੀਕੇ ਨਾਲ B starting 'ਚੋਂ ਦੂਜੇ ਤੇ ਤੇ Y ਮਤਲਬ ਪਿਛਲੇ ਪਾਸਿਓਂ ਦੂਸਰੇ ਨੰਬਰ ਤੇ। ਇਹਨੂੰ ਯਾਦ ਕਰਨਾ। ਜਿਵੇਂ ਦੇਖੋ, A Z ਨੂੰ ਕਿਵੇਂ ਯਾਦ ਕਰਾਂਗੇ ਕਿ ਅੱਜ ਕੱਲ ਦੇ ਮੁੰਡੇ, ਅੱਜ ਕੱਲ ਦੇ, A ਮਤਲਬ ਅੱਜ ਕੱਲ, ਠੀਕ ਹੈ। ਇਹਨੂੰ ਆਪਾਂ A Z ਨੂੰ ਯਾਦ ਰੱਖਾਂਗੇ, ਅੱਜ ਕੱਲ ਦੇ boys, B O Y Z। ਦੇਖੋ, ਆਹ B ਤੇ Z ਨੂੰ, ਸੌਰੀ, B ਤੇ Y ਨੂੰ ਯਾਦ ਰੱਖਾਂਗੇ, ਠੀਕ ਹੈ। ਬੁਆਏ, ਅੱਜ ਕੱਲ ਦੇ ਬੁਆਏ, ਠੀਕ ਹੈ, ਕੀ ਕਰਦੇ ਨੇ? ਕਰੈਕਸ ਖਾਂਦੇ ਨੇ। ਕਰੈਕਸ ਪਤਾ ਨਾ, ਜਿਹੜੇ ਆਪਾਂ ਉਂਗਲਾਂ ਦੇ ਗੋਲ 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 ਜਿਹੇ ਪਾ ਕੇ ਆਪਾਂ ਕਈ ਵਾਰੀ ਆਪਾਂ ਬੱਚੇ ਖਾਂਦੇ ਨੇ, ਤਾਂ ਚਲੋ, ਬਟ ਆਪਾਂ ਇਹਨੂੰ ਯਾਦ ਕਰ ਰਹੇ ਹਾਂ ਕਿ ਅੱਜ ਕੱਲ ਦੇ ਜਿਹੜੇ ਬੁਆਏ ਨੇ ਉਹ ਕੀ ਕਰਦੇ ਨੇ ਰਾਜੇ? ਕਰੈਕਸ ਖਾਂਦੇ ਨੇ ਤੇ ਨਾਲ ਕੀ ਪੀਂਦੇ ਨੇ? ਡਿਊ ਪੀਂਦੇ ਨੇ। ਜਿਵੇਂ ਡਿਊ ਹੁੰਦਾ ਉਹ ਜਿਹੜਾ ਇੱਕ ਕੋਲਡ ਡਰਿੰਕ ਆਉਂਦੀ ਹੈ, ਜਿਵੇਂ ਫੈਂਟਾ ਵਗੈਰਾ, ਉਸ ਤਰੀਕੇ ਨਾਲ ਡਿਊ ਵੀ ਇੱਕ ਕੋਲਡ ਡਰਿੰਕ ਹੈ, ਠੀਕ ਹੈ। ਤੇ ਕੀ ਕਰਦੇ ਨੇ? ਡਿਊ ਪੀਂਦੇ ਨੇ। ਤੇ ਉਹ ਕੀ ਕਰਦੇ ਨੇ ਰਾਜੇ? ਈਵਨਿੰਗ, E W ਕਿਤੋਂ ਕੀ ਯਾਦ ਰੱਖਾਂਗੇ? ਈਵਨਿੰਗ ਨੂੰ ਉਹ ਕੀ ਕਰਦੇ ਨੇਗੇ? ਫੂ ਫੂ ਕਰਦੇ ਨੇਗੇ, ਠੀਕ ਹੈ। ਇਸ ਤਰੀਕੇ ਨਾਲ ਦੇਖੋ, ਛੋਟੀ ਜਿਹੀ ਆਪਾਂ ਹਾਸੇ ਮਜ਼ਾਕ ਵਾਲੀ ਟ੍ਰਿਕ ਬਣਾ ਕੇ ਇਹਨੂੰ ਯਾਦ ਕਰ ਸਕਦੇ ਹਾਂ। ਈਵਨਿੰਗ ਨੂੰ ਉਹ ਕੀ ਕਰਦੇ ਨੇ? ਫੂ ਫੂ ਕਰਦੇ ਨੇ ਤੇ ਜੀਟੀ ਰੋਡ ਉੱਤੇ ਕੀ ਕਰਦੇ ਨੇ? ਗੇੜੀਆਂ ਕੱਢਦੇ ਨੇ। ਜੀਟੀ ਰੋਡ ਉੱਤੇ ਗੇੜੀਆਂ ਕੱਢਦੇ। ਦੇਖੋ, ਯਾਦ ਕਰੋ, ਅੱਜ ਕੱਲ ਦੇ ਬॉयਜ਼ ਕਰੈਕਸ ਖਾਂਦੇ ਨੇ, ਠੀਕ ਹੈ, ਡਿਊ ਪੀਂਦੇ ਨੇ ਤੇ ਈਵਨਿੰਗ ਨੂੰ ਫੂ ਫੂ ਕਰਦੇ ਜੀਟੀ ਰੋਡ ਤੇ ਗੇੜੀਆਂ ਕੱਢਦੇ ਨੇ। ਤੇ ਫਿਰ ਐਚ ਐਸ ਨੂੰ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ ਕਿ ਤੁਸੀਂ ਕਹੋਗੇ ਬਾਹਲੇ ਵੱਡੇ ਮੁੰਡੇ ਨੇ? ਨਾ ਨਾ, ਬਾਹਲੇ ਵੱਡੇ ਨਹੀਂ ਹੈਗੇ, ਹਾਈ ਸਕੂਲ ਦੇ ਨੇ। ਕਿਹੜੇ ਦੇ ਨੇ ਜੀ? ਹਾਈ ਸਕੂਲ ਦੇ। ਹਾਈ ਸਕੂਲ ਤਾਂ ਐਚ ਐਸ ਹਾਈ ਸਕੂਲ ਦੇ ਮੁੰਡੇ ਨੇ। ਕਹਿੰਦੇ ਕਿੱਥੋਂ ਆਉਂਦੇ ਨੇ? ਕਹਿੰਦੇ ਪਤਾ ਨਹੀਂ ਜੀ ਕਿੱਥੋਂ ਆਉਂਦੇ ਨੇ, ਬਸ ਰੇਲਵੇ ਤੋਂ ਆਉਂਦੇ ਨੇ। ਮਤਲਬ ਜਿਹੜੀ ਆਪਣੀ ਰੇਲ ਗੱਡੀਆਂ ਚੱਲਦੀਆਂ ਨੇ, ਇੰਡੀਅਨ ਰੇਲਵੇ, ਆਈ ਆਈ ਬੋਲੇ ਇੰਡੀਅਨ, ਆਰ ਮਤਲਬ ਰੇਲਵੇ, ਇੰਡੀਅਨ ਰੇਲਵੇ ਦੀਆਂ ਜਿਹੜੀਆਂ ਰੇਲ ਗੱਡੀਆਂ ਚੱਲਦੀਆਂ ਨੇ ਉਹ ਚੜ੍ਹ ਕੇ ਆਉਂਦੇ ਨੇ। ਤਾਂ ਲਾਈਨ ਸਾਰਿਆਂ ਨੂੰ ਯਾਦ ਹੋਊਗੀ ਜੀ, ਵੈਰੀ ਗੁੱਡ। ਅੱਗੇ ਦੇਖੋ, ਤੁਸੀਂ ਜੇ ਕਿਊ ਨੂੰ ਯਾਦ ਰੱਖ ਸਕਦੇ ਹੋ। ਅੱਛਾ, ਕਹਿੰਦੇ ਮੁੰਡੇ ਤਾਂ ਠੀਕ ਹੈ, ਪਰ ਜਿਹੜੀਆਂ ਆਹ ਕੁਈਨਾਂ ਨੇ ਨਾ, ਕੁਈਨਾਂ, ਜੰਗਲ ਕੁਈਨ ਵੀ ਨਹੀਂ ਘੱਟ ਹੈਗੇ ਕਹਿੰਦੇ, ਠੀਕ ਹੈ। ਜੰਗਲ ਕੁਈਨ ਮਤਲਬ ਇਦਾਂ ਦੀ ਕੁੜੀ ਦੀ ਗੱਲ ਕਰ ਰਿਹਾ ਜਿਹੜੀ ਬਹੁਤ ਲੜਾਕੀ ਹੈ, ਹਨਾ। ਸੋ ਉਹਨੂੰ ਤੁਸੀਂ ਯਾਦ ਕਰ ਸਕਦੇ ਹੋ ਵੀ ਜੰਗਲ ਕੁਈਨ ਵੀ ਨਹੀਂ ਘੱਟ ਹੈਗੀ, ਠੀਕ ਹੈ। ਉਸ ਤੋਂ ਬਾਅਦ ਰਾਜੇ ਆਪਾਂ ਕਿਵੇਂ ਯਾਦ ਕਰ ਸਕਦੇ ਹਾਂ? ਕੇਪੀ ਨੂੰ ਤੁਸੀਂ ਕਾਨਪੁਰ ਤੋਂ ਯਾਦ ਕਰ ਸਕਦੇ ਹੋ, ਮੋਸਟਲੀ ਇਹਦੀ ਸ਼ਾਰਟ ਟ੍ਰਿਕ ਕਾਨਪੁਰ ਕਰਾਈ ਜਾਂਦੀ ਹੈ। ਐਲ ਨੂੰ ਆਪਾਂ ਲਾਇਨ ਤੋਂ ਯਾਦ ਕਰ ਸਕਦੇ ਹਾਂ, ਠੀਕ ਹੈ। ਦੇਖੋ, ਆ ਜੰਗਲ ਹੈ, ਜੰਗਲ ਦੇ ਨਾਲ ਹੀ ਇੱਥੇ ਲਾਇਨ ਫਿਰ ਰਹੇ ਨੇ, ਸੋ ਐਲ ਆਈ ਓ ਐਨ, ਠੀਕ ਹੈ ਜੀ। ਐਲ ਤੇ ਓ ਤੋਂ ਯਾਦ ਕਰ ਸਕਦੇ ਹਾਂ ਜਾਂ ਫਿਰ ਲੋ ਤੋਂ ਯਾਦ ਕਰ ਸਕਦੇ ਹਾਂ ਤੇ ਐਮ ਐਨ ਇਕੱਠਾ ਆਉਂਦਾ, ਇਹਨੂੰ ਆਪਾਂ ਐਜ਼ it is ਯਾਦ ਕਰ ਸਕਦੇ ਹਾਂ। ਸੋ ਕੁਝ ਤਾਂ ਤੁਹਾਡੇ ਆਪਣੇ ਆਪ ਯਾਦ ਹੋ ਜਾਣਗੇ। ਜਿਵੇਂ ਦੇਖੋ, ਮੈਂ ਇਹਨੂੰ ਉਫ ਤੋਂ ਯਾਦ ਕਰਦੀ ਹਾਂ ਵੀ ਉਫ ਇੱਕ ਦੂਸਰੇ ਦੇ ਆਪੋਜ਼ਿਟ ਨੇ। ਤੁਸੀਂ ਹੌਲੀ ਹੌਲੀ ਇਸ ਤਰੀਕੇ ਨਾਲ ਤੁਹਾਡੀ ਆਪਣੀ ਕੋਈ ਟ੍ਰਿਕ ਬਣ ਜੂਗੀ, ਤੁਸੀਂ ਨੇ ਇਹਨਾਂ ਨੂੰ ਯਾਦ ਕਰ ਲੈਣਾ। ਤੁਹਾਡੇ ਪਿਛਲੀ ਮਤਲਬ ਸਾਰੇ ਪ੍ਰੀਵੀਅਸ ਇਅਰਸ ਨੂੰ ਮਿਲਾ ਕੇ ਦਸ ਸਵਾਲ ਇਸ ਕਨਸੈਪਟ ਤੇ ਪੁੱਛੇ ਗਏ ਸੀਗੇ। ਕਲੀਅਰ ਹੈ ਜੀ? ਸੋ ਆਜੋ ਹੁਣ ਮੈਂ ਤੁਹਾਨੂੰ ਸਵਾਲ ਦਿਖਾ ਦਿੰਨੀ ਆ। ਸਾਨੂੰ ਸਵਾਲ ਆਇਆ ਕਿ ਇਹਦੇ ਵਿੱਚ ਕੋਈ ਰੋਂਗ ਫਿੱਟ ਹੋ ਗਿਆ, ਇਹਦੇ ਵਿੱਚੋਂ ਰੋਂਗ ਨੰਬਰ ਲੱਭੋ। ਰੋਂਗ ਨੰਬਰ ਕੀ ਕਰੋ ਜੀ? ਰੋਂਗ ਨੰਬਰ ਲੱਭੋ। ਦੇਖੋ, ਹੁਣ ਮੈਂ ਤੁਹਾਨੂੰ ਕੀ ਕਰਾ ਕੇ ਹਟੀ ਆਂ ਕਿ C ਤੇ X ਇੱਕ ਦੂਸਰੇ ਦਾ ਆਪੋਜ਼ਿਟ ਹੈ, because ਦੇਖੋ ਆਪਾਂ ਇਹਨੂੰ ਪੜਿਆ ਕ੍ਰੈਕਸ, C R A X, ਕ੍ਰੈਕਸ, ਠੀਕ ਹੈ। ਆ ਦੇਖੋ ਫੂ ਉਫ, ਠੀਕ ਹੈ, ਜਾਂ ਤਾਂ ਇਹਨੂੰ ਫੂ ਜਾਂ ਉਫ, ਕੁਛ ਮਰਜ਼ੀ ਪੜ੍ਹ ਲਓ, ਆਪੋਜ਼ਿਟ ਨੇ, ਯਾਦ ਹੈ, ਇਹ ਵੀ ਇੱਕ ਦੂਸਰੇ ਦੇ ਆਪੋਜ਼ਿਟ ਨੇ। ਦੇਖੋ ਆਈ, ਆਈ ਬੋਲੇ ਤਾਂ ਇੰਡੀਅਨ, ਔਰ ਇੰਡੀਅਨ ਨਾਲ ਆਪਾਂ ਕਿਹਨੂੰ ਪੜਿਆ? ਆਰ ਨੂੰ, ਕਿਉਂਕਿ ਇੰਡੀਅਨ ਰੇਲਵੇ ਤੋਂ ਅਸੀਂ ਯਾਦ ਕਰਿਆ ਕਿ ਉਹ ਮੁੰਡੇ ਇੰਡੀਅਨ ਰੇਲਵੇ ਤੇ ਚੜ੍ਹਦੇ ਨੇ। ਇਹਦਾ ਮਤਲਬ ਆਹ ਕੀ ਹੈ, ਇੱਥੇ ਗਲਤ ਫਿੱਟ ਹੋਇਆ ਹੋਇਆ, ਕਿਉਂਕਿ ਆਈ ਦਾ ਆਪੋਜ਼ਿਟ ਕੀ ਹੈ? Q ਹੈ। ਸੌਰੀ, ਆਈ ਦਾ ਆਪੋਜ਼ਿਟ ਕੀ ਹੈ? R ਹੈ, ਨਾ ਕਿ Q ਹੈ। ਸੋ ਆਹ ਗਲਤ ਫਿੱਟ ਹੋ ਗਿਆ। ਦੇਖੋ ਆਹ ਦੇਖੋ ਆਹ ਸਹੀ ਹੈ, L O lion, O L R I, ਇਹ ਸਾਰੇ ਇੱਕ ਦੂਸਰੇ ਦੇ ਆਪੋਜ਼ਿਟ ਨੇ, ਪਰ ਜਿਹੜਾ ਆਹ ਇਹਨਾਂ ਨੇ I Q ਦਿੱਤਾ ਇਹ ਇੱਕ ਦੂਸਰੇ ਦਾ ਆਪੋਜ਼ਿਟ ਨਹੀਂ ਹੈ। ਇਸੇ ਲਈ ਸਾਡਾ ਜਿਹੜਾ ਰਾਈਟ ਆਨਸਰ ਹੈ ਆਪਸ਼ਨ ਨੰਬਰ B ਆ ਗਿਆ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਮਝ ਲੱਗ ਗਿਆ ਹੋਵੇਗਾ। ਕਈ ਵਾਰ ਤੁਹਾਨੂੰ ਸਮਝਾਉਣ ਦੇ ਚੱਕਰ 'ਚ ਥੋੜਾ ਇੱਧਰ ਉੱਧਰ ਸ਼ਬਦ ਹੋ ਜਾਂਦਾ ਹੈ, ਸੋ ਉਹਨੂੰ ਇਗਨੋਰ ਕਰਿਆ ਕਰੋ, ਮੇਨ ਕਨਸੈਪਟ ਤੇ ਤੁਸੀਂ ਫੋਕਸ ਕਰੋ। ਉਮੀਦ ਹੈ ਕਿ ਤੁਹਾਨੂੰ ਇਹ ਵਾਲਾ ਕਨਸੈਪਟ ਸਮਝ ਲੱਗ ਗਿਆ ਹੋਵੇਗਾ, ਠੀਕ ਹੈ। ਹੁਣ ਮੂਵ ਕਰਦੇ ਹਾਂ ਰਾਜੇ ਨੈਕਸਟ ਕੁਐਸਚਨ ਤੇ। Next question is also very important. ਦੇਖੋ ਅਗਰ ਤੁਸੀਂ ਦੇਖੋ ਇਹਨੂੰ ਨੰਬਰਿੰਗ ਨਾਲ ਯਾਦ ਕਰਨਾ, ਤੁਸੀਂ ਨੰਬਰਿੰਗ ਨਾਲ ਵੀ ਆਹ ਵਾਲਾ ਕਨਸੈਪਟ ਕਰ ਸਕਦੇ ਹੋ। ਜਿਵੇਂ ਮੰਨ ਲਓ E ਦੀ ਨੰਬਰਿੰਗ ਕਿੰਨੀ ਹੈ ਜੀ? ਪੰਜ, ਠੀਕ ਹੈ, G ਸੱਤ, P ਕਿੰਨਵੇਂ ਤੇ ਆ? ਸੋਲਾਂ, R ਕਿੰਨਵੇਂ ਤੇ ਆ ਜੀ? ਅਠਾਰਾਂ, F ਛੇ, H ਅੱਠ, M ਹੈਗੀ ਆ ਤੇਰਾਂ, N ਹੈਗਾ ਚੌਦਾਂ, D ਹੈਗਾ ਜੀ A B C D, A B C D ਹਾਂ ਚਾਰ। ਦੇਖੋ ਕਈ ਵਾਰੀ ਇਹਨੇ ਬੇਸਿਕ ਬੇਸਿਕ ਵੀ ਭੁੱਲ ਜਾਈਦੇ ਆ। ਔਰ F ਕਿੰਨਵੇਂ ਤੇ ਸੀਗਾ? ਛੇ। ਦੇਖੋ ਹੁਣ ਇੱਥੇ ਕੀ ਹੋ ਰਿਹਾ ਜੀ? ਦੋ ਜੁੜ ਰਿਹਾ। ਇੱਥੇ ਕੀ ਹੋ ਰਿਹਾ ਜੀ? ਦੋ ਜੁੜ ਰਿਹਾ। ਇੱਥੇ ਕੀ ਹੋ ਰਿਹਾ? ਦੋ ਜੁੜ ਰਿਹਾ। ਇੱਥੇ ਇੱਕ ਜੁੜ ਰਿਹਾ, ਇੱਥੇ ਦੋ ਜੁੜ ਰਿਹਾ। ਇਹਦਾ ਮਤਲਬ ਔਡ ਕੌਣ ਹੈ, ਗਲਤ ਕੌਣ ਫਿੱਟ ਹੋ ਗਿਆ? ਐਮ ਐਨ, ਕਿਉਂਕਿ ਇਹਦੇ ਵਿੱਚ ਕੀ ਕੀਤਾ ਇਹਨਾਂ ਨੇ? ਇੱਕੋ ਹੀ ਜੋੜਿਆ, ਬਾਕੀਆਂ ਦੇ ਵਿੱਚ ਦੋ ਦੋ ਦਾ ਡਿਫਰੈਂਸ ਹੈ, ਠੀਕ ਹੈ। ਹੁਣ ਤਾਂ ਤੁਹਾਨੂੰ ਮੈਂ ਬਹੁਤ ਕੁਐਸਚਨ ਕਰਾਤੇ, ਹੁਣ ਤਾਂ ਤੁਹਾਨੂੰ ਸਮਝ ਲੱਗਣ ਲੱਗ ਗਏ ਹੋਣਗੇ। ਹੁਣ ਇਹ ਸਵਾਲ ਦੇਖ ਲਓ ਜੀ, ਇਹਦੇ ਵਿੱਚ ਕਿੱਦਾਂ ਕਰਨਾ ਹੈ। ਕੁਐਸਚਨ ਤੁਹਾਡੇ ਦੋ ਹਜ਼ਾਰ ਉੱਨੀ ਦਾ ਸਵਾਲ ਹੈ, ਠੀਕ ਹੈ ਜੀ। ਇਹ ਇਹਨੂੰ ਤੁਸੀਂ ਅੱਛੇ ਤਰੀਕੇ ਨਾਲ ਦੇਖ ਲਓ ਰਜੇ ਵੀ ਕਿਵੇਂ ਇਹਨੂੰ ਆਪਾਂ ਕਰਾਂਗੇ। ਦੇਖੋ ਇਹ ਰਜੇ ਆਪੋਜ਼ਿਟ ਵਾਲਾ ਹੀ ਹੈ ਜਿਹੜਾ ਮੈਂ ਤੁਹਾਨੂੰ ਕਰਾ ਕੇ ਆਈ ਹਾਂ, ਠੀਕ ਹੈ, ਆਪੋਜ਼ਿਟ ਵਾਲਾ ਇਹ ਤੁਸੀਂ ਖੁਦ ਕਰੋਗੇ ਔਰ ਕਮੈਂਟ ਸੈਕਸ਼ਨ 'ਚ ਇਹਦਾ ਆਨਸਰ ਦੋਗੇ। ਆਪੋਜ਼ਿਟ ਵਾਲੇ ਨੇ, ਤੁਸੀਂ ਇਹ ਸਾਰੇ ਆਪਸ਼ਨਾਂ ਦੇ ਵਿੱਚੋਂ ਚੂਜ਼ ਕਰਨਾ ਹੈ ਕਿ ਕਿਹੜਾ ਇਹਦੇ ਵਿੱਚ ਆਊਗਾ, ਠੀਕ ਹੈ। ਤੁਹਾਨੂੰ ਮੈਂ ਇਹਦਾ ਆਨਸਰ ਦੱਸ ਦਿੰਨੀ ਹਾਂ, ਇਹਦਾ answer option number second V E ਆਏਗਾ। ਕਨਸੈਪਟ ਤੁਸੀਂ ਦੱਸੋਗੇ। Move to the next question. ਇਹ ਕੁਐਸਚਨ ਰਜੇ ਜਿਹੜਾ ਹੈਗਾ ਇਹ ਵੀ ਸੇਮ ਹੈ। ਦੇਖੋ A Z opposite ਨੇ ਇੱਕ ਦੂਜੇ ਦੇ। ਆਜ਼ਾਦ, ਅੱਜ ਕੱਲ ਦੇ ਮੁੰਡੇ ਹਨਾ, ਜਾਂ ਇਹਨੂੰ ਆਜ਼ਾਦ ਐਦਾਂ ਪੜ੍ਹ ਲਓ ਜਾਂ ਅੱਜ ਕੱਲ ਦੇ ਮੁੰਡੇ, ਠੀਕ ਹੈ। G T road ਇਹ ਵੀ ਆਪੋਜ਼ਿਟ ਆ, M N ਵੀ ਆਪੋਜ਼ਿਟ ਹੈ। ਆਹ ਦੇਖੋ Y B, Y ਤੋਂ ਯਾਦ ਕੀਤਾ, ਇਹ ਵੀ ਆਪੋਜ਼ਿਟ ਹੈ, ਯਾਨੀ ਇੱਥੇ ਜਿਹੜੀ ਆਪਸ਼ਨ ਆਏਗੀ ਉਹ ਵੀ ਕੀ ਹੋਣਗੇ? ਆਪੋਜ਼ਿਟ ਹੋਣਗੇ। ਦੇਖੋ J H opposite ਨੇ? ਨਹੀਂ ਨਹੀਂ, ਕਿਉਂ? ਕਿਉਂਕਿ J ਦੇ ਆਪੋਜ਼ਿਟ ਕੌਣ ਹੈ? Q ਹੈ। H ਦੇ ਆਪੋਜ਼ਿਟ ਕੌਣ ਹੈ ਜੀ? S ਹੈ, ਠੀਕ ਹੈ। H ਦੇ ਆਪੋਜ਼ਿਟ ਕੌਣ ਹੈ? S ਹੈ। That means ਆਹ ਆਪਸ਼ਨ ਤਾਂ ਹੈ ਨਹੀਂਗੀ।
S H ਇੱਕ ਦੂਸਰੇ ਦੇ ਆਪੋਜ਼ਿਟ ਆ, ਬਿਲਕੁਲ। ਦੇਖੋ, ਆ ਮੈਂ ਹੁਣੀ ਕਰਾ ਕੇ ਹਟੀ ਆ, ਇਹਦਾ ਮਤਲਬ ਇਹ ਸਾਡਾ ਸਹੀ ਉੱਤਰ ਆ ਗਿਆ, ਠੀਕ ਹੈ ਜੀ। ਔਰ T ਦਾ ਆਪੋਜ਼ਿਟ ਕੌਣ ਹੈ? G, ਕਿਉਂਕਿ ਅਸੀਂ ਪੜਿਆ ਨਾ G T road. ਔਰ S ਦਾ ਆਪੋਜ਼ਿਟ H, that means ਆ ਵੀ ਗਲਤ ਹੈ, ਆ ਵੀ ਗਲਤ ਹੈ। ਸਾਡੀ ਸਹੀ ਆਪਸ਼ਨ ਕੌਣ ਹੈ? ਸੈਕਿੰਡ ਹੈ, ਠੀਕ ਹੈ। ਇਹਨੂੰ ਆਰਾਮ ਨਾਲ ਘਰੇ ਇੱਕ ਵਾਰ ਸੋਲਵ ਕਰਕੇ ਦੇਖਿਆ ਕਰੋ। ਅਗਰ ਨਾ ਸਮਝ ਲੱਗੇ ਤਾਂ ਤੁਸੀਂ ਸਾਡਾ ਟੈਲੀਗ੍ਰਾਮ ਜੁਆਇਨ ਕਰੋ, ਮੈਰੀਟੋਰੀਅਸ ਸਟੂਡੈਂਟ ਓਨਲੀ, ਉਹ ਤੇ ਇਹੀ ਲੋਗੋ ਹੈ ਚੈਨਲ ਵਾਲਾ, ਉਹ ਤੇ ਤੁਸੀਂ ਜੁਆਇਨ ਕਰੋ, ਆਪਣੇ ਡਾਊਟਸ ਵਗੈਰਾ ਪੁੱਛੋ। ਇਹਦੇ ਵਿੱਚ ਫਿਰ ਆਪਾਂ ਨੇ ਕੀ ਕਰਨਾ ਹੈ ਰਾਜੇ? ਆਡ ਵਨ ਆਊਟ ਦੱਸਣਾ। ਇਹਦੇ ਵਿੱਚ ਵੀ ਦੇਖੋ, ਆਡ ਵਨ ਆਊਟ ਦੇ ਵਿੱਚ ਜਦੋਂ ਤੁਸੀਂ ਡਿਫਰੈਂਸ ਦੇਖੋਗੇ ਨਾ, ਬਾਕੀ ਸਾਰਿਆਂ 'ਚ ਦੋ ਦੋ ਜੁੜੇ ਹੋਏ ਨੇ, ਕੱਲੇ ਇਹਦੇ ਵਿੱਚ N ਦੀ ਨੰਬਰਿੰਗ ਹੁੰਦੀ ਹੈ ਜੀ ਚੌਦਾਂ ਤੇ O ਦੀ ਨੰਬਰਿੰਗ ਹੁੰਦੀ ਹੈ ਪੰਦਰਾਂ, ਕੱਲੇ ਇਹਦੇ ਵਿੱਚ ਜਿਹੜਾ ਹੈਗਾ ਇਕੱਠਾ ਹੀ ਦਿੱਤਾ ਪਿਆਗਾ, ਇਸ ਲਈ ਇਹੀ ਸਾਡਾ ਰਾਈਟ ਆਨਸਰ ਆ ਜਾਊਗਾ। ਹੁਣ ਇਹ ਤੇ ਕਨਸੈਪਟ ਖੁਦ ਲਾ ਕੇ ਦੇਖਿਓ, ਮੈਂ ਤੁਹਾਨੂੰ ਕਨਸੈਪਟ ਦੱਸਤਾ, ਖੁਦ ਟਰਾਈ ਕਰਿਓ। ਨੈਕਸਟ ਆ ਜਾਓ ਜੀ। ਦੇਖੋ, A the numbering ਹੈਗੀ ਆ ਇੱਕ, D ਦੀ ਨੰਬਰਿੰਗ ਹੈਗੀ ਆ ਜੀ ਚਾਰ, G ਦੀ ਹੈਗੀ ਆ ਸੱਤ, J ਕੌਣ ਹੈ? ਦਸ। ਡਿਫਰੈਂਸ ਦੇਖ ਲਓ ਜੀ ਕਿੰਨਾ ਕਿੰਨਾ ਇਹਦੇ ਵਿੱਚ। ਦੇਖ ਲਓ, ਇੱਕ ਤੋਂ ਚਾਰ ਦੇ ਵਿੱਚ ਤਿੰਨ ਦਾ ਡਿਫਰੈਂਸ ਹੈ, ਚਾਰ ਚ ਤਿੰਨ ਤਿੰਨ, ਫਿਰ ਤਿੰਨ ਦਾ, ਸੱਤ ਤੋਂ ਦਸ ਤੱਕ ਤਿੰਨ ਦਾ, ਅੱਗੇ ਤਿੰਨ ਜੋੜਿਆ ਤੇਰਾਂ, ਤੇ ਤੇਰਾਂ ਤੇ ਕੌਣ ਹੁੰਦਾ ਜੀ? ਤੇਰਾਂ ਤੇ ਆਉਂਦੀ ਹੈ ਸਾਡੀ M, ਯਾਨੀ ਕਿ ਥਰਡ ਆਨਸਰ ਆ ਗਿਆ। ਜਲਦੀ ਜਲਦੀ ਕਰਾ ਰਹੀ ਹਾਂ because ਦੇਖੋ ਸੌਖੇ ਸਵਾਲ ਨੇ, ਕਨਸੈਪਟ ਤੁਹਾਨੂੰ ਮੈਂ ਦੱਸ ਚੁੱਕੀ ਹਾਂ, ਠੀਕ ਹੈ। ਇਹ ਕੁਐਸਚਨ ਵੀ ਤੁਹਾਡਾ ਹੋਮਵਰਕ ਹੈ, ਵੈਰੀ ਈਜ਼ੀ ਕੁਐਸਚਨ, ਹੋਮਵਰਕ। ਧਿਆਨ ਨਾਲ ਦੇਖਿਓ, ਜਾਂ ਤਾਂ ਇਹਦੇ ਪਹਿਲੇ ਪਹਿਲਿਆਂ ਚ ਕੋਈ ਨਾ ਕੋਈ, ਠੀਕ ਹੈ, ਟ੍ਰਿਕ ਲੱਗੀ ਹੋਈ ਹੈ, ਜਾਂ ਦੂਸਰੇ ਦੂਸਰਿਆਂ ਚ ਤੇ ਤੀਸਰੇ ਤੀਸਰੇ ਦਾ ਰਿਲੇਸ਼ਨ ਹੋਏਗਾ, ਜਾਂ ਫਿਰ ਇਹਨਾਂ ਦੇ ਆਪਸ ਚ ਕੋਈ ਰਿਲੇਸ਼ਨ ਹੋਣਗੇ, ਉਹਦੇ ਬੇਸ ਤੇ ਤੁਸੀਂ ਆਨਸਰ ਦੇਖਣੇ ਆ, ਠੀਕ ਹੈ। ਮੈਨੂੰ ਲੱਗਦਾ ਮੈਨੂੰ ਥੋੜਾ ਜਿਹਾ ਕਰਾਈ ਦੇਣਾ ਚਾਹੀਦਾ ਇਹ, ਸੋ ਮੈਂ ਤੁਹਾਨੂੰ ਦੱਸ ਦਿੰਨੀ ਆ, ਇੱਕ ਮਿੰਟ ਰੁਕੋ, ਇੱਕ ਕਰਵਾ ਦਿੰਨੀ ਆ, ਬਾਕੀ ਦੋ ਤੁਸੀਂ ਖੁਦ ਹੀ ਲੱਭੋਗੇ, ਠੀਕ ਹੈ। ਦੇਖੋ, ਜਿਵੇਂ A ਪਹਿਲੇ ਨੰਬਰ ਤੇ, C ਕਿੰਨਵੇਂ ਨੰਬਰ ਤੇ ਆ? ਤੀਜੇ ਤੇ। E ਕਿੰਨਵੇਂ ਨੰਬਰ ਤੇ ਆ ਜੀ? A B C D E ਪੰਜਵੇਂ ਨੰਬਰ ਤੇ, ਠੀਕ ਹੈ। ਇੱਕ ਤੋਂ ਤਿੰਨ ਤੱਕ ਜਾਣ ਲਈ ਦੋ ਜੋੜਿਆ, ਤਿੰਨ ਤੋਂ ਪੰਜ ਤੱਕ ਜਾਣ ਲਈ ਫਿਰ ਦੋ ਜੋੜਿਆ, ਅੱਗੇ ਪੰਜ ਚ ਦੋ ਜੋੜ ਕੇ ਕਿੰਨਾ ਆਉਂਦਾ ਹੈ? ਸੱਤ, ਤੇ ਸੱਤ ਤੇ ਕੌਣ ਆਉਂਦੀ ਹੈ ਜੀ? G। ਇਹਦਾ ਮਤਲਬ ਪਹਿਲੀ ਆਪਸ਼ਨ ਦੇ ਵਿੱਚ G ਆਉਂਦਾ ਹੈ। ਦੇਖੋ, G ਇਹਦੇ ਵਿੱਚ ਵੀ ਆ ਰਿਹਾ ਹੈ, ਇਹਦੇ ਵਿੱਚ ਵੀ ਆ ਰਿਹਾ ਹੈ, ਇਹਦੇ ਵਿੱਚ ਵੀ ਆ ਰਿਹਾ ਹੈ, ਤੀਜੀ ਆਪਸ਼ਨ 'ਚ ਨਹੀਂ ਆ ਰਿਹਾ, that means ਆਹ ਆਪਸ਼ਨ ਅਸੀਂ ਕੱਟ ਸਕਦੇ ਹਾਂ। ਬਾਕੀ ਤੁਸੀਂ ਅੱਗੇ ਖੁਦ ਸੋਲਵ ਕਰੋਗੇ, ਠੀਕ ਹੈ। ਹੁਣ ਇਹ ਸਵਾਲ ਦੇਖ ਲੈਂਦੇ ਆ ਸੋਲ੍ਹਵੀਂ। ਇਹਦੇ ਵਿੱਚ ਕੀ ਹੈ? T Q N K, ਇਹਨੂੰ ਸੋਲਵ ਕਰਨਾ ਹੈ। ਇਹਨੂੰ ਵੀ ਸੋਲਵ ਕਰਨਾ ਆਸਾਨ ਹੈ। ਦੇਖੋ, T ਤੋਂ Q ਤੱਕ ਜਾਣ ਲਈ ਕੀ ਕੀਤਾ ਗਿਆ? ਤਿੰਨ ਘਟਾਤਾ। Q ਤੋਂ N ਤਿੰਨ ਪਿੱਛੇ ਚਲੇ ਗਏ, N ਤੋਂ K ਕੀ ਕੀਤਾ? ਤਿੰਨ ਪਿੱਛੇ ਚਲੇ ਗਏ, K ਤੋਂ ਤਿੰਨ ਪਿੱਛੇ ਜਾ ਕੇ ਕੌਣ ਆਉਂਦਾ? H ਆਉਂਦਾ। ਸੋ ਇਹ ਸਾਡਾ ਰਾਈਟ ਆਨਸਰ ਆ ਗਿਆ। ਇਹ ਤੇ ਨੰਬਰਿੰਗ ਕਰਕੇ ਇਹਨੂੰ ਸੋਲਵ ਕਰਿਓ, ਸਮਝ ਲੱਗ ਜਾਊਗਾ। ਸੋ ਇਹ ਵਾਲਾ ਸਵਾਲ ਦੇਖ ਲਓ, ਸਾਰੇ previous year question, very very important question ਲਏ ਆ, ਤਾਂ ਹੀ ਮੈਂ ਤੁਹਾਨੂੰ ਫਾਸਟ ਫਾਸਟ ਕਰਾ ਰਹੀ ਹਾਂ because ਮੈਨੂੰ ਲੱਗਦਾ ਸੌਖੇ ਹੀ ਸਵਾਲ ਨੇ, ਠੀਕ ਹੈ। ਇਹ ਸਵਾਲ ਤੁਸੀਂ ਖੁਦ ਕਰ ਸਕਦੇ ਹੋ, ਠੀਕ ਹੈ।
A ਤੋਂ D ਤੱਕ ਜਾਣ ਦੇ ਲਈ ਤਿੰਨ ਜੋੜੇ ਗਏ ਆ, D ਤੋਂ H ਤੱਕ ਜਾਣ ਦੇ ਲਈ ਚਾਰ ਜੋੜੇ ਗਏ ਆ, H ਤੋਂ M ਤੱਕ ਜਾਣ ਲਈ ਪੰਜ ਜੋੜੇ ਗਏ ਨੇ। ਅੱਗੇ ਫਿਰ ਅੱਗੇ ਕੀ ਜੋੜੇ ਜਾਣਗੇ? ਛੇ ਜੋੜੇ ਜਾਣਗੇ। M ਦੀ ਪੋਜੀਸ਼ਨ ਕਿੰਨੀ ਹੁੰਦੀ ਆ? ਤੇਰਾਂ। ਤੇਰਾਂ ਦੇ ਵਿੱਚ ਜਦੋਂ ਕੀ ਜੋੜਾਂਗੇ ਜੀ? ਛੇ ਜੋੜਾਂਗੇ ਤਾਂ ਉੱਨੀ ਆ ਜਾਊਗਾ। ਤੇ ਉੱਨੀਵੇਂ ਨੰਬਰ ਤੇ ਕੌਣ ਹੁੰਦਾ ਜੀ ਸਾਡੇ ਕੋਲੇ? ਉੱਨੀਵੇਂ ਨੰਬਰ ਤੇ ਸਾਡੇ ਕੋਲ ਹੁੰਦੀ ਆ S, ਤੇ S ਤੋਂ ਇੱਕੋ ਹੀ ਆਪਸ਼ਨ ਸਟਾਰਟ ਹੁੰਦੀ ਹੈ, ਥਰਡ, ਯਾਨੀ ਕਿ ਆਹ ਪੈਟਰਨ ਲਾਉਣ ਦੀ ਲੋੜ ਹੀ ਨਹੀਂ ਪਈ, ਸਿੱਧਾ ਆਨਸਰ ਲਾਇਆਵਾਂਗੇ S। Move to the next question. ਆਹ ਕੁਐਸਚਨ ਅਗੇਨ ਤੁਸੀਂ ਖੁਦ ਕਰੋਗੇ, ਇਹ ਵੈਰੀ ਈਜ਼ੀ। ਸੋ ਫਾਈਨਲੀ ਆਪਾਂ ਲਾਸਟ ਕੁਐਸਚਨ ਤੇ ਆ ਗਏ ਇਹਦੇ। ਅਗਲੀ ਜਿਹੜੀ ਵੀਡੀਓ ਆ, ਉਹਦੇ ਵਿੱਚ ਮੈਂ ਤੁਹਾਨੂੰ ਜਿਹੜੇ ਹੈਗੇ ਨੇ ਇੱਕ ਨਵੀਂ ਤਰਕੀਬ ਸੋਚੀ ਹੈ ਤੁਹਾਡੇ ਵਾਸਤੇ, ਉਸ ਅਕੋਰਡਿੰਗ ਤੁਹਾਨੂੰ ਮੈਂ ਸਾਰਾ ਅੱਗੇ ਸਿਲੇਬਸ ਪ੍ਰੋਸੀਡ ਕਰਾਉਂਗੀ। ਸੋ ਇਹ ਵਾਲਾ ਕੁਐਸਚਨ ਦੇਖ ਲਓ ਰਜੇ, ਇਹ ਵੀ ਦੇਖੋ ਬਹੁਤ ਸੌਖਾ ਹੀ ਹੈ ਵੈਸੇ, ਤੁਸੀਂ ਖੁਦ ਕਰ ਸਕਦੇ ਹੋਗੇ, ਠੀਕ ਹੈ। ਦੇਖੋ, D ਤੇ F ਦੇ ਵਿੱਚ ਕੀ ਹੈ ਰਜੇ? ਦੋ ਦਾ ਫਰਕ ਹੈ। G ਤੇ J ਦੇ ਵਿੱਚ ਤਿੰਨ ਦਾ ਫਰਕ ਹੈ। K ਤੇ M ਦੇ ਵਿੱਚ ਰਜੇ ਜਿਹੜਾ ਦੋ ਦਾ ਫਰਕ ਹੈ। N ਤੇ Q ਦੇ ਵਿੱਚ ਤਿੰਨ ਦਾ ਫਰਕ ਹੈ। R ਤੇ T ਦੇ ਵਿੱਚ ਦੋ ਦਾ ਫਰਕ ਹੈ। ਯਾਨੀ ਪੈਟਰਨ ਕੀ ਚੱਲ ਰਿਹਾਗਾ ਕਿ ਪਹਿਲਾਂ ਦੋ ਦਾ ਫਰਕ ਹੈ, ਫਿਰ ਤਿੰਨ ਦਾ, ਫਿਰ ਦੋ, ਫਿਰ ਤਿੰਨ, ਫਿਰ ਦੋ। ਯਾਨੀ ਇੱਥੇ ਜਿਹੜੇ ਦੋ ਜਣੇ ਆਉਣਗੇ, ਉਹਨਾਂ 'ਚ ਕਿੰਨੇ ਦਾ ਫਰਕ ਹੋਊਗਾ ਪੁੱਤਰ? ਤਿੰਨ ਦਾ ਫਰਕ ਹੋਊਗਾ। ਔਰ ਸਿਰਫ ਪਹਿਲੀ ਆਪਸ਼ਨ ਹੈ ਜਿਹਦੇ 'ਚ ਤਿੰਨ ਦਾ ਫਰਕ ਹੈ, ਬਾਕੀ ਕਿਸੇ 'ਚ ਦੋ ਦਾ ਫਰਕ ਹੈ, ਕਿਸੇ 'ਚ ਇੱਕ ਦਾ ਫਰਕ ਹੈ। ਦੇਖੋ, U ਤੇ X, U ਕਿੰਨਵੇਂ ਨੰਬਰ ਤੇ ਆਉਂਦਾ ਜੀ? ਇੱਕੀਵੇਂ ਨੰਬਰ ਤੇ। X ਕਿੰਨਵੇਂ ਨੰਬਰ ਤੇ ਆਉਂਦਾ ਜੀ? ਚੌਵੀਵੇਂ ਨੰਬਰ ਤੇ। ਯਾਨੀ ਕਿੰਨਾ ਜੁੜ ਰਿਹਾ ਹੈ? ਇੱਕੀ ਤੋਂ ਚੌਵੀ ਤੱਕ ਜਾਣ ਦੇ ਲਈ ਅਸੀਂ ਕੀ ਕਰਾਂਗੇ? ਤਿੰਨ ਜੋੜਾਂਗੇ, because ਇੱਕੀ ਇੱਕੀ ਤੇ ਤਿੰਨ ਕਿੰਨੇ ਹੁੰਦੇ ਆ? ਚੌਵੀ। So first option is the right one. So ਇਹਦੇ ਨਾਲ ਹੀ ਰਜੇ ਆਪਣਾ ਜਿਹੜਾ ਹੈਗਾ Letter Series ਦਾ ਪੂਰਾ ਕਨਸੈਪਟ ਕਰਵਾਤਾ। ਜਿਹੜੇ ਦੋ ਪਾਰਟਸ ਰਹਿ ਗਏ, ਬਹੁਤ ਜਲਦੀ ਤੁਹਾਨੂੰ ਇਹ ਵੀਡੀਓ ਮਿਲ ਜਾਏਗੀ। Thank you so much for watching this video. ਜੇ ਵੀਡੀਓ ਵਧੀਆ ਲੱਗੀ, then don't forget to hit the subscribe button and video like ਜ਼ਰੂਰ ਕਰ ਦਿਓ and also share it to your friends. Thank you so much and God bless you everyone.